ਅਗਲੇ ਪੜਾਵਾਂ ਵੱਲ ਭਾਈ ਜੇਤਾ ਜੀ ਤੁਰਿਆ, ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਤੇ ਪਹੁੰਚਣਾ। ਸੁਨੇਹਾ ਘੱਲ ਦਿੱਤਾ ਵੀ ਭਾਈ ਜੇਤਾ ਜੀ ਦਿੱਲੀ ਦੇ ਵੱਲੋਂ ਆ ਗਿਆ ਹੈ। ਬਾਲ ਗੋਬਿੰਦ ਰਾਏ ਆਪਣੇ ਪਰਿਵਾਰ ਦੇ ਨਾਲ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਆਪਣੀ ਮਾਂ ਦੇ ਨਾਲ, ਆਪਣੀ ਦਾਦੀ ਦੇ ਨਾਲ, ਆਪਣੇ ਸਿੱਖਾਂ ਦੇ ਨਾਲ ਕੀਰਤਪੁਰ ਸਾਹਿਬ ਦੀ ਧਰਤੀ ਤੇ ਆ ਗਿਆ। ਭਾਈ ਜੇਤਾ ਜੀ ਨੂੰ ਐਦਾਂ ਸੀ ਸ਼ਾਇਦ ਜਿਸ ਥਾਂ ਦੇ ਉੱਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਰੀਰ ਦਾ ਸੰਸਕਾਰ ਕੀਤਾ ਹੋਵੇ, ਜਿਸ ਥਾਂ ਦੇ ਉੱਤੇ ਗੁਰੂ ਹਰ ਹਰਰਾਏ ਸਾਹਿਬ ਜੀ ਦੇ ਸਰੀਰ ਦਾ ਸੰਸਕਾਰ ਕੀਤਾ ਹੋਵੇ, ਸ਼ਾਇਦ ਵੀ ਪਰਿਵਾਰ ਦੀ ਮਨਸਾ ਨਾ ਹੋਵੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦਾ ਵੀ ਸੰਸਕਾਰ ਇੱਥੇ ਕੀਤਾ ਹੋਵੇ, ਕੀਤਾ ਜਾਣਾ ਹੋਵੇ। ਸਾਰਾ ਪਰਿਵਾਰ ਆਇਆ, ਦੀਵਾਨ ਸਜਿਆ। ਸਜੇ ਹੋਏ ਦੀਵਾਨ ਦੇ ਵਿੱਚ ਭਾਈ ਜੇਤਾ ਜੀ ਆ ਰਹੇ ਨੇ। ਸਿੱਖਾਂ ਨੂੰ ਇਹ ਸੀ ਵੀ ਸ਼ਾਇਦ ਬਾਲ ਗੋਬਿੰਦ ਰਾਏ ਗੁਰੂ ਬਣੇ ਨੇ, ਭਾਈ ਜੇਤਾ ਜੀ ਉਹਨਾਂ ਲਈ ਕੋਈ ਅਨਮੋਲ ਚੀਜ਼ ਲੈ ਕੇ ਆਏ ਨੇ, ਅਨਮੋਲ ਰਤਨ ਲੈ ਕੇ ਆਏ ਨੇ। ਉਸ ਦੇ ਸਤਿਕਾਰ ਦੇ ਲਈ ਗੁਰੂ ਸਾਹਿਬ ਜੀ ਆਪ ਚੱਲ ਕੇ ਆਪਣੇ ਪਰਿਵਾਰ ਨਾਲ ਉਸ ਥਾਂ ਦੇ ਉੱਤੇ ਆਏ ਨੇ। ਪਰ ਸਿੱਖਾਂ ਦੀਆਂ ਅੱਖਾਂ ਦੇ ਵਿੱਚੋਂ ਨੀਰ ਵਹਿ ਤੁਰਿਆ, ਹਰ ਪਾਸੇ ਹਾਹਾਕਾਰ ਮੱਚ ਗਈ। ਜਦੋਂ ਬਾਲ ਭਾਈ ਜੇਤਾ ਜੀ ਨੇ ਬਾਲ ਗੋਬਿੰਦ ਰਾਏ ਨੂੰ ਆਪਣੀ ਬੁੱਕਲ ਦੇ ਵਿੱਚੋਂ ਕੱਢ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਦਿੱਤਾ, ਸੀਸ ਫੜਾਇਆ, ਬੁੱਕਲ ਦੇ ਵਿੱਚ ਰੱਖਿਆ, ਹਰ ਪਾਸੇ ਹਾਹਾਕਾਰ ਮੱਚੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਪਾਲਕੀ ਦੇ ਵਿੱਚ ਸੁਭਾਏਮਾਨ ਕੀਤਾ ਗਿਆ। ਪਾਲਕੀ ਦੇ ਵਿੱਚ ਸੁਭਾਏਮਾਨ ਸੀਸ ਕਰਕੇ ਮਾਂ ਨਾਨਕੀ ਆਈ ਹੈ। ਮਾਂ ਨਾਨਕੀ ਨੂੰ ਪੁੱਤ ਜਦੋਂ ਪਿਤਾ ਬਾਲ ਗੋ ਮੇਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹੀਦੀ ਦੇਣ ਲਈ ਚੱਲੇ ਨੇ ਨਾ, ਮਾਂ ਨਾਨਕੀ ਨੂੰ ਪੁੱਛਿਆ ਸੀ, ਮਾਂ ਮੰਗ ਕੀ ਮੰਗਦੀ ਹੈ? ਮਾਂ ਕਹਿਣ ਲੱਗੀ ਸੀ, ਪੁੱਤਾ ਜਿਵੇਂ ਤੇਰਾ ਚਿਹਰਾ ਹੁਣ ਹੱਸੂ ਹੱਸੂ ਕਰਦਾ ਹੈ ਨਾ, ਜਾ ਰਿਹਾ ਬਸ ਇਹ ਚਿਹਰਾ ਹੱਸੂ ਹੱਸੂ ਕਰਦਾ ਮੇਰੇ ਕੋਲੇ ਆਉਣਾ ਚਾਹੀਦਾ ਹੈ। ਅੱਜ ਮਾਂ ਨੇ ਆਪਣੇ ਪੁੱਤ ਦਾ ਸੀਸ ਹੱਸੂ ਹੱਸੂ ਕਰਦਾ ਵੇਖਿਆ, ਆਪਣੇ ਪੁੱਤ ਦੇ ਸੀਸ ਦੇ ਮੱਥੇ ਨੂੰ ਚੁੰਮਿਆ। ਦੂਸਰੀ ਵਾਰੀ ਆਈ ਹੈ ਮਾਂ ਗੁਜਰੀ ਦੀ। ਮਾਂ ਗੁਜਰੀ ਨੇ ਆਪਣੇ ਸਾਈਂ ਦੇ ਸੀਸ ਦੇ ਸਾਹਮਣੇ ਖੜ ਕੇ ਇੱਕੋ ਗੱਲ ਕਹੀ, ਪਾਤਸ਼ਾਹ ਜੀ ਜਿਵੇਂ ਤੁਹਾਡੀ ਨਿਭ ਗਈ ਹੈ, ਬਸ ਤੁਹਾਡੇ ਅੱਗੇ ਦੁਆ, ਤੁਹਾਡੇ ਅੱਗੇ ਅਰਦਾਸ ਕਰਦੇ ਹਾਂ ਮੇਰੇ ਸਾਈਂ ਜੀ, ਮੇਰੀ ਵੀ ਨਿਭ ਜਾਵੇ। ਬਾਲ ਗੋਬਿੰਦ ਰਾਏ ਨੇ ਆਪਣੇ ਪਿਤਾ ਅੱਗੇ ਨਮਸਕਾਰ ਕੀਤੀ। ਬੜੇ ਪਿਆਰ ਨਾਲ ਕੀਰਤਪੁਰ ਸਾਹਿਬ ਦੀ ਧਰਤੀ ਤੋਂ ਪਾਲਕੀ ਦੇ ਵਿੱਚ ਸਜਾਇਆ ਹੋਇਆ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਲਿਆਂਦਾ ਗਿਆ। ਜਿਸ ਥਾਂ ਦੇ ਉੱਤੇ ਗੁਰਦੁਆਰਾ ਸੀਸਗੰਜ ਸਾਹਿਬ ਹੈ, ਉਸ ਗੁਰਦੁਆਰਾ ਸਾਹਿਬ ਦੇ ਵਿੱਚ ਚੰਦਨ ਦੀ ਚਿਖਾ ਤਿਆਰ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਕੀਤਾ ਗਿਆ। ਲੱਗੇ ਹੋਏ ਦੀਵਾਨ ਦੇ ਵਿੱਚ ਭਾਈ ਜੇਤਾ ਜੀ ਨੂੰ ਬਾਲ ਗੋਬਿੰਦ ਰਾਏ ਨੇ ਉਸ ਸਮੇਂ ਦੋ ਸ਼ਬਦ ਆਖੇ। ਇੱਕ ਆਖਿਆ, ਰੰਗਰੇਟਾ ਗੁਰੂ ਕਾ ਬੇਟਾ ਪੰਥ ਸੰਗ ਸਮੇਟਾ, ਕਹਿ ਕੇ ਗਲਬੱਕੜੀ ਦੇ ਵਿੱਚ ਲੈਤਾ। ਆਓ ਮੇਰੇ ਬਾਲ ਗੋਬਿੰਦ ਰਾਏ ਨੇ ਭਾਈ ਜੇਤਾ ਜੀ ਨੂੰ ਕਿਵੇਂ ਗਲਬੱਕੜੀ ਦੇ ਵਿੱਚ ਲੈਤਾ, ਉਸ ਵੇਲੇ ਦੀ ਵਾਰਤਾ ਨੂੰ ਬਹਾਦਰਪੁਰ ਵਾਲਾ ਢਾਡੀ ਜੱਥਾ ਬੀਬੀ ਅੰਮ੍ਰਿਤਪਾਲ ਕੌਰ, ਬੀਬੀ ਗੁਰਪ੍ਰੀਤ ਕੌਰ ਅਤੇ ਸਾਰੰਗੀ ਵਾਦਕ ਬੀਬੀ ਜੋਤੀ ਕੌਰ ਦਾਸ ਭਾਈ ਜਸਵੀਰ ਸਿੰਘ ਬਹਾਦਰਪੁਰ ਦਾ ਢਾਡੀ ਜੱਥਾ ਉਹਨਾਂ ਸਤਰਾਂ ਨੂੰ ਇਹ ਇਉਂ ਬਿਆਨ ਕਰ ਰਿਹਾ।
ਰੰਗ ਰੇਟੇ ਗੁਰ ਬੇਟੇ ਕਹਿ ਕੇ ਨਾਲ ਸੀਨੇ ਦੇ ਲਾਇਆ, ਰੰਗ ਰੇਟੇ ਗੁਰ ਬੇਟੇ ਕਹਿ ਕੇ ਨਾਲ ਸੀਨੇ ਦੇ ਲਾਇਆ। ਸਤਿਗੁਰ ਨੇ ਜੇਤੇ ਨੂੰ ਆਖਿਆ ਹੱਸ ਕੇ ਮਰਦ ਦਲੇਰਾ, ਰੱਖ ਜਾਨ ਤਲੀ ਉਤੇ ਕੀਤਾ ਕੰਮ ਅਨੋਖਾ ਸੇਰਾ, ਰੱਖ ਜਾਨ ਤਲੀ ਉਤੇ ਕੀਤਾ ਕੰਮ ਅਨੋਖਾ ਸੇਰਾ। ਮੈਂ ਬਲਿਹਾਰੀ ਉਹਦੀ ਤੋਂ ਜਿਹੜੀ ਮਾਂ ਨੇ ਤੈਨੂੰ ਜਾਇਆ, ਰੰਗ ਰੇਟੇ ਗੁਰ ਬੇਟੇ ਕਹਿ ਕੇ ਨਾਲ ਸੀਨੇ ਦੇ ਲਾਇਆ, ਰੰਗ ਰੇਟੇ ਗੁਰ ਬੇਟੇ ਕਹਿ ਕੇ ਨਾਲ ਸੀਨੇ ਦੇ ਲਾਇਆ। ਮਨ ਮੋਲਿਆ ਸਭ ਦਾ ਹੈ ਜੋਧਿਆ ਐਸੀ ਕਰਨੀ ਕਰਕੇ, ਸਦਕੇ ਉਹਨਾਂ ਰਾਹਾਂ ਤੋਂ ਆਇਆ ਪੈਰ ਜਿਨ੍ਹਾਂ ਤੇ ਧਰ ਕੇ, ਸਦਕੇ ਉਹਨਾਂ ਰਾਹਾਂ ਤੋਂ ਆਇਆ ਪੈਰ ਜਿਨ੍ਹਾਂ ਤੇ ਧਰ ਕੇ। ਤੇਰੀ ਹਿੰਮਤ ਅੱਗੇ ਹੈ ਦੁੱਖ ਮੁਸੀਬਤ ਅਸੀਸ ਨਿਭਾਇਆ, ਰੰਗ ਰੇਟੇ ਰੰਗ ਰੇਟੇ ਗੁਰ ਬੇਟੇ ਕਹਿ ਕੇ ਨਾਲ ਸੀਨੇ ਦੇ ਲਾਇਆ, ਰੰਗ ਰੇਟੇ ਗੁਰ ਬੇਟੇ ਕਹਿ ਕੇ ਨਾਲ ਸੀਨੇ ਦੇ ਲਾਇਆ।
ਤੱਕ ਖੂਨੀ ਸਾਕੇ ਨੂੰ ਦਿੱਲੀ ਡਹਿਲ ਗਈ ਸੀ ਸਾਰੀ। ਉੱਚੀ ਸ਼ਾਨਾਂ ਲੈਂਦੇ ਸੀ ਰਾਖੇ ਡਰ ਗਏ ਸੀ ਹੰਕਾਰੀ। ਅੱਗੇ ਵਧ ਕੇ ਉਸ ਵੇਲੇ ਹੈ ਤੂੰ ਆਪਣਾ ਫਰਜ਼ ਨਿਭਾਇਆ। ਰੰਗ ਰੇਟੇ ਗੁਰ ਬੇਟੇ ਕਹਿ ਕੇ ਸੀਨੇ ਨਾਲ ਲਗਾਇਆ। ਤੈਨੂੰ ਲੱਭ ਕੇ ਫੜਨ ਲਈ ਲਾ ਲਿਆ ਜ਼ੋਰ ਹਕੂਮਤ ਸਾਰਾ, ਪਹੁੰਚਿਆ ਆਪਣੀ ਮੰਜ਼ਿਲ ਤੇ ਕਰ ਮਜ਼ਬੂਤ ਇਰਾਦਾ ਪਾਰਾ। ਪਹੁੰਚਿਆ ਆਪਣੀ ਮੰਜ਼ਿਲ ਤੇ ਕਰ ਮਜ਼ਬੂਤ ਇਰਾਦਾ ਪਾਰਾ। ਤੇਰੇ ਪ੍ਰੇਮ ਭਾਵਨਾ ਨੇ ਰਾਜਾ ਸ਼ਕਤੀ ਤਾਈਂ ਹਰਾਇਆ। ਰੰਗ ਰੇਟੇ ਗੁਰ ਬੇਟੇ ਕਹਿ ਕੇ ਨਾਲ ਸੀਨੇ ਦੇ ਲਾਇਆ। ਰੰਗ ਰੇਟੇ ਗੁਰ ਬੇਟੇ ਕਹਿ ਕੇ ਨਾਲ ਸੀਨੇ ਦੇ ਲਾਇਆ।
ਸੱਚ ਸ਼ਾਂਗੀਆ ਕਹਿੰਦਾ ਹੈ, ਨਹੀਂ ਜਗ ਤੇ ਤੇਗ ਸ਼ਾਨੀ, ਰਹਿੰਦੀ ਦੁਨੀਆ ਤੱਕ ਰਹਿਣੀ ਜੈਤੇ ਆਜ਼ਾਦ ਤੇਰੀ ਕੁਰਬਾਨੀ, ਰਹਿੰਦੀ ਦੁਨੀਆ ਤੱਕ ਰਹਿਣੀ ਜੈਤੇ ਆਜ਼ਾਦ ਤੇਰੀ ਕੁਰਬਾਨੀ। ਤੇਰਾ ਨਾਮ ਅਮਰ ਹੋਇਆ, ਨਾ ਇਹ ਜਾਊ ਕਦੇ ਭੁਲਾਇਆ। ਰੰਗ ਰੇਟੇ ਰੰਗ ਰੇਟੇ ਗੁਰ ਬੇਟੇ ਕਹਿ ਕੇ ਨਾਲ ਸੀਨੇ ਦੇ ਲਾਇਆ। ਰੰਗ ਰੇਟੇ ਗੁਰ ਬੇਟੇ ਕਹਿ ਕੇ ਨਾਲ ਸੀਨੇ ਦੇ ਲਾਇਆ। ਰੰਗ ਰੇਟੇ ਗੁਰ ਬੇਟੇ ਕਹਿ ਕੇ ਨਾਲ ਸੀਨੇ ਦੇ ਲਾਇਆ।
ਰੰਗਰੇਟੇ ਗੁਰ ਬੇਟੇ ਪੰਥ ਸੰਗ ਸਮੇਟੇ ਕਹਿ ਕੇ ਮੇਰੇ ਮਾਲਕ ਬਾਲ ਗੋਬਿੰਦ ਰਾਏ ਨੇ ਭਾਈ ਜੇਤਾ ਜੀ ਨੂੰ ਆਪਣੇ ਗਲਵੱਕੜੀ ਦੇ ਵਿੱਚ ਲੈ ਲਿਆ। ਬਾਲ ਗੋਬਿੰਦ ਰਾਏ ਕਹਿਣ ਲੱਗੇ, ਭਾਈ ਜੇਤੇ, ਤੇਥੋਂ ਬੜੇ ਖੁਸ਼ ਹਾਂ, ਮੰਗ ਕੀ ਮੰਗਦਾ ਹੈ? ਭਾਈ ਜੇਤਾ ਜੀ ਨੇ ਚੌਦਾਂ ਕੁ ਸਾਲ ਦੀ ਉਮਰ ਦੇ ਵਿੱਚ ਉਦੋਂ ਬਾਲ ਗੋਬਿੰਦ ਰਾਏ ਤੋਂ ਮੰਗ ਕੀਤੀ, ਕਹਿਣ ਲੱਗੇ, ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਦਿਦਾਰੇ ਬਖਸ਼ ਦਿਓ। ਤੇ ਚੇਤਾ ਰੱਖਿਓ, ਉਹ ਮਰਦ ਸੂਰਮਾ ਭਾਈ ਜੇਤਾ ਜੀ ਬਾਅਦ ਦੇ ਵਿੱਚੋਂ ਜਦੋਂ ਮੇਰੇ ਮਾਲਕ ਗੋਬਿੰਦ ਰਾਏ ਨੇ ਗੋਬਿੰਦ ਸਿੰਘ ਬਣੇ, ਉਸ ਤੋਂ ਉਪਰੰਤ ਆਪ ਅੰਮ੍ਰਿਤ ਛਕ ਕੇ ਭਾਈ ਜੀਵਨ ਸਿੰਘ ਬਣਿਆ ਤੇ ਉਹਨਾਂ ਦੀ ਮਹਾਨ ਘਾਲਨਾਮਾ। ਤੇ ਦੂਜੀ ਗੱਲ ਚੇਤਾ ਰੱਖਿਓ, ਭਾਈ ਜੀਵਨ ਸਿੰਘ ਆਪ ਵੀ ਬੜੇ ਸੋਹਣੇ ਲਿਖਾਰੀ ਸਨ, ਆਪ ਵੀ ਰਾਈਟਰ ਸਨ। ਆਓ ਗੁਰਮੁਖ ਪਿਆਰਿਓ, ਇਹ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਮਾਰਗ ਸੀ। ਜਿਨ੍ਹਾਂ ਜਿਨ੍ਹਾਂ ਰਾਹਾਂ ਦੇ ਉੱਤੋਂ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ, ਅੱਜ ਉਹਨਾਂ ਰਾਹਾਂ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਬਣੀ ਹੋਈ ਹੈ।